ਤੇ ਸੰਗਤ ਆਉਣੀ ਸ਼ੁਰੂ ਹੋ ਗਈ ਏ। ਗੁਰੂ ਘਰ ਚੱਲਦੀਆਂ ਪਈਆਂ ਨੇ ਸੇਵਾ। ਬੱਲੇ ਮਾਮਾ, ਕੁੱਟੀ ਉਹਨੇ ਗੰਢੇ ਜੀ। ਆਲੇ।
ਵਾਹ ਜੀ ਵਾਹ, ਸਲੂਟ ਤੈਨੂੰ।
ਤੁਹਾਨੂੰ ਵੀ ਸਲੂਟ ਜੀ। ਕਰਦੇ ਪਏ ਸੇਵਾ ਬਾਬੇ ਜੀ ਦੀ।
ਬੜੀ ਕਿਰਪਾ ਬਾਬੇ ਝੁੱਗੇ ਵਾਲੇ ਦੀ।
ਚਾਹੀਦੀ, ਚਾਹੀਦੀ ਕਿ।
ਰਾਮਦਾਸ ਦੀ ਬੜੀ ਕਿਰਪਾ ਫੌਜੇ ਸ਼ੌਂਕੀ ਦੀ।
ਆਹਾ।
ਹੋਰ ਸੁਣਾਓ।
ਕੱਢੀ ਚੰਡ ਆਉਂਦਾ ਮਾਮਾ, ਹਾਂ।
ਹੋਰ ਗਿਆ ਸੇਵਾ ਪੂਰੀ ਨਿਭਾਈ ਫਿਰ ਪੂਰੀ ਮੇਰੇ ਕੋਲ।
ਪੂਰੀ ਪੂਰੀ ਕੇ। ਲੈ ਵੀ ਬਲਜਿੰਦਰ ਸਿੰਘ ਬਣਾਈ ਆਉਂਦਾ ਚਾਹਵਾਂ। ਪਿਆ ਦੇ ਸਾਰਿਆਂ ਨੂੰ।
ਪਿਆ ਦੇ ਸਾਹਿਬ ਜੀ। ਉਹ ਫੜੋ, ਉਹ
ਬੋਲੋ ਗੁੱਟੀਆਂ ਸਾਹਿਬ।
ਠੀਕ ਠਾਕ।
ਪ੍ਰਸ਼ਾਦ, ਪ੍ਰਸ਼ਾਦ ਇੱਕ ਜੀ।
ਲਓ ਜੀ, ਇੱਕ ਟੈਂਕੀ ਇੱਧਰ ਜਿਹੜੀ ਪੁਰਾਣੀ ਆਪਾਂ ਲਾਈ ਸੀ, ਉਹ ਲਾਹ ਕੇ ਇੱਧਰ ਭਰ ਕੇ ਰੱਖਤੀ ਟੇਬਲ ਦੇ ਉੱਤੇ, ਕਿਉਂ ਪਾਣੀ ਦੀ ਕਮੀ ਨਾ ਆਵੇ। ਬਾਬਾ ਜੀ ਪਾਠ ਪੜ੍ਹਦੇ ਪਏ ਨੇ। ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਰੱਖਣਾ। ਹਾਂਜੀ ਵਾਹਿਗੁਰੂ, ਪ੍ਰਸ਼ਾਦਾ ਛਕਾਉਣ ਲੱਗੇ ਜੀ। ਛਕਾ ਦਿਓ, ਛਕਾ ਦਿਓ ਜੀ, ਛਕਾ ਦਿਓ।
ਕਹਿੰਦੇ ਲਿਆਓ ਅੰਦਰ।
ਛਕਾਓ ਅੰਦਰ, ਜਿਹੜਾ ਬੈਠਾ ਕਿਸੇ ਨੂੰ ਨਾਰਾਜ਼ ਨਹੀਂ ਕਰਨਾਗਾ ਗੁਰੂ ਘਰ। ਸਬਜ਼ੀ ਵਾਧੂ, ਸਬਜ਼ੀ ਨਵੀਂ ਬਣ ਚੱਲੀ। ਇਹ ਵੀ ਸੰਗਤ ਹੀ ਛਕੇਗੀ। ਆਈ ਪ੍ਰਸ਼ਾਦੇ ਗੁਰੂ ਘਰ ਦੇ ਲੰਗਰ ਦੇ। ਮਾਮਾ ਫੌਜਾ ਸਿੰਘ ਕੀਤੀ ਉਹਨਾਂ ਸੇਵਾ ਫੁੱਲ।
ਮਿੰਟੋ ਮਿੰਟ ਕੰਮ ਹੋ ਜਾਂਦਾ, ਮਿੰਟੋ ਮਿੰਟ।
ਮਿੰਟੋ ਮਿੰਟ ਹੋ ਜਾਣਾ ਜੀ। ਨਾਲੇ ਆਹ ਫਾਰਮੂਲਾ ਵਧੀਆ ਜੀ।
ਆਹ ਫਾਰਮੂਲਾ ਮੇਰਾ ਆਪਣਾ ਆਪ ਦਾ ਤਿਆਰ ਕੀਤਾ।
ਆਪਦਾ ਤਿਆਰ ਕੀਤਾ, ਗਲਾਸ ਲਾ ਕੇ।
ਹੋਰ ਸੁਣਾਓ ਆਪਣਾ, ਸਭ ਠੀਕ ਆ ਭਾਈ?
ਹਾਂਜੀ, ਵਧੀਆ, ਵਧੀਆ ਜੀ, ਵਧੀਆ ਜੀ।
ਸ਼ੁਕਰ।
ਮਾਮਾ ਜੀ ਸੇਵਾ ਲੁੱਟ ਰਿਹਾ।
ਇਹ ਸਭ ਸੰਗਤਾਂ ਦੀ ਕਿਰਪਾ ਹੈ ਫੌਜੇ ਸ਼ੌਂਕੀ ਦੇ।
ਹਾਂਜੀ।
ਬੜੀ ਕਿਰਪਾ ਗੁਰੂ ਰਾਮਦਾਸ ਦੀ ਆਪਣੇ ਤੇ, ਬੜੀ ਕਿਰਪਾ।
ਹਾਂਜੀ। ਆਹ ਵੇਖੋ, ਇਹ ਸਾਰਾ ਕੰਮ ਚੱਲ ਰਿਹਾ ਸੇਵਾ।
ਚਾਹ, ਚਾਹ ਲੈ ਆਪਣਾ ਵੀ।
ਪਾ ਪਾ ਚਾਹ ਪਿਆ, ਛਕਾ ਲੰਗਰ ਸਾਰਿਆਂ ਨੂੰ।
ਡੋਡੇ ਫਿਰ ਖੇਡਣੇ ਡੋਡੇ ਮਾਮੇ ਦੇ।
ਹਾਂ। ਲੈ, ਮਾਮਾ ਜੀ ਕਰਤੀ ਤਿਆਰੀ ਲੰਗਰ ਦੀ? ਕਰਦੇ, ਕਰਦੇ ਤਿਆਰੀਆਂ, ਕਰਦੇ ਤਿਆਰੀਆਂ। ਸੰਗਤ ਆਵੇ ਜੋ ਖਾਵੇ ਤੇ ਰਾਜੀ ਜਾਵੇ। ਹਾਂ।
ਆ ਪਿਆ ਹੀ ਭਾਈ। ਆਇਆ ਜੀ। ਪਿਆਜ਼ ਨਹੀਂ।
ਬਾਲਟੀ ਰਹਿ ਗਈ। ਪਾਣੀ, ਪਾਣੀ, ਪਾਣੀ।
ਮੈਂ ਨਾ ਸਿਰ ਖੜਾ ਕਰਾ ਲਿਆ ਕਰਨਾ ਮੈਂ।
ਲੰਗਰ ਦੀ ਤਿਆਰੀ ਚੱਲਦੀ ਪਈ ਏ।
ਗੋਪੇ ਮੈਂ ਦਵਾਈ ਜ਼ਰੂਰ ਲੈ ਲੈਣੀ ਮਾਸਾ।
ਲਾ ਦੇ ਹਰ
ਗੋਪੇ ਮਾਮੇ ਦਵਾਈ ਜ਼ਰੂਰ ਲੈ ਲੈਣੀ ਮਾਸਾ।
ਦਵਾਈ ਲਿਆ ਦਾਂਗੇ ਮਾਮਾ ਜੀ ਤੁਹਾਨੂੰ। ਲਓ ਜੀ, ਆ ਇਸ ਤਰ੍ਹਾਂ ਗਲਾਸ ਦੇ ਨਾਲ ਅਦਰਕ ਦੀ ਕਟਿੰਗ ਹੁੰਦੀ ਪਈ। ਬਾਬਾ ਜੀ ਦੇ ਲੰਗਰ ਦਾ ਤੜਕਾ ਛੜਕਾ ਚੱਲ ਰਿਹਾ।
ਕਿਰਪਾ ਜਿਸ ਆਪ ਬੁਝਾਇਆ, ਨਾਨਕ ਗੁਰਮੁਖਾ ਹਰ ਸਿਮਰਨ ਤਿਨ ਪਾਇਆ। ਸੋ ਲੋਕ ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਨਾਥ ਸਰਨਾ ਤੁਮਾਰੀ ਆਇਓ। ਨਾਨਕ ਕੇ ਪ੍ਰਭ ਸਾਧ। ਅਸ਼ਟਪਦੀ। ਜੀ ਮਾਤ ਪਿਤਾ ਸੁਧ ਮੀਤ ਨ ਭਾਈ ਆਉ ਜੇ ਮਾਤ ਪਿਤਾ ਸੁਧ ਮੀਤ ਨ ਕੇਵਲ ਨਾਮ ਸੰਗ ਤੇਰ ਚੱਲੈ। ਜੇ ਮੁਸ਼ਕਲ ਹੋਵੇ ਅਤ ਭਾਰੀ, ਹਰ ਕੇ ਨਾਮ ਕਿਨ ਮੈਂ ਉਧਾਰੀ। ਅਨੰਤ ਪੁੰਨ ਚਰਨ ਕਿਰਪਨੇ ਕਰੇ, ਹਰ ਕੇ ਨਾਮ ਕੋਟ ਪਤ ਪਰੇ। ਗੁਰਮੁਖ ਨਾਮ ਜਪੋ ਮਨ ਮੇਰੇ, ਨਾਨਕ ਪਾਵੋ ਸੂਖ ਘਨੇਰੇ।
ਗੱਲਾਂ ਕਰਦੇ ਆ ਕੀ ਫਿਰਦੇ ਆ ਤੈਨੂੰ।
ਸਗਲ ਸਿੱਖ ਕੋ ਰਾਜਾ ਸੁਖੀਆ, ਹਰ ਕਾ ਨਾਮ ਜਪਤੇ ਹੋ ਸੁਖੀਆ। ਲਾਖ ਕਰੋੜੀ ਬੰਧ ਨ ਪਰੇ, ਹਰ ਕਾ ਨਾਮ ਜਪਤਾ ਨਿਸਤਰੇ। ਅੰਤ ਮਾਇਆ ਰੰਗ ਟਿਕ ਨ ਬਜਾਏ, ਹਰ ਕਾ ਨਾਮ ਜਪਤ ਗਾਏ। ਜੇ ਮਾਰਗ ਜਤ ਅਕੇਲਾ, ਤੇ ਹਰ ਨਾਮ ਸੰਗ ਹੋਤ ਸੁਖੀਲਾ। ਐਸਾ ਨਾਮ ਮਨ ਸਦਾ ਧਿਆਈਏ, ਨਾਨਕ ਗੁਰਮੁਖਾ ਪਰਮ ਗਤ ਪਾਈਏ। ਸ਼ੋਭ ਸੁਨਾਈ ਕੋਟ ਲਖ ਭਾਈ, ਨਾਮ ਜਪਤ ਕਮਲ ਫੂਲ ਨ ਧੂਰੀ, ਹਰ ਕਾ ਨਾਮ ਧੂੜ ਪੂਰੇ। ਐਸਾ ਨਾਮ ਜਪਤ ਮਨ ਰੰਗ, ਨਾਨਕ ਪਾਈਏ ਸਾਧ ਕੇ ਸੰਗ। ਜੇ ਮਾਰਗ ਕੇਲੇ ਜਾਏ ਨ ਕੋਸਾ, ਹਰ ਕਾ ਨਾਮ ਵਾਸਨ ਤੂਸਾ। ਜੇ ਰਹਿਣੇ ਮੇ ਅੰਦਰ ਬੁਹਾਰਾ, ਹਰ ਕਾ ਨਾਮ ਸੰਗੇ ਨਿਆਰਾ।
ਜੈ ਪੰਥ ਤੇਰਾ ਕੋ ਨ ਜਾਣੂ, ਹਰ ਕਾ ਨਾਮ ਤੈ ਨਾਲ ਪਛਾਨੂ। ਜੀ ਮਾਨਵਾ ਕਰਤ ਬਹੁ ਕਾਮ, ਤੇ ਹਰ ਕੇ ਨਾਮ ਕੀ ਤੁਮ ਉਪਰ ਸ਼ਾਮ। ਜੈ ਤੇਰਾ ਕੋ ਕਰਤੀ, ਤੇ ਨਾਨਕ ਹਰ ਹਰਿ ਅੰਮ੍ਰਿਤ ਬਾਕੀ। ਭਗਤ ਜਨਾਂ ਕੀ ਬਰਤਨ ਨਾਮ, ਸੰਤ ਜਨਾਂ ਕੇ ਮਨ ਬਿਸਰਾਮ। ਹਰ ਕਾ ਨਾਮ ਦਾਸ ਕੀ ਓਟ, ਹਰ ਕਾ ਨਾਮ ਦਰੇ ਜਨ ਕੋਟ। ਹਰ ਕਰਤ ਸੰਤ ਜਨ ਰਾਤ, ਹਰ ਹਰਿ ਗੁਰ ਸਾਧ ਸਮਾਤ। ਸਭ ਜਨ ਕੀ ਹਰ ਨਾਮ ਨਿਧਾਨ, ਪਾਰ ਬ੍ਰਹਮ ਜਨ ਕੀ ਮੋਹਦਾਨ। ਮਿਥਿਆ ਰੰਗ ਸਾਗ ਮਾਇਆ ਅਪੇਖ ਸਤਾ, ਮਿਥਿਆ ਧੋ ਮੋਹ ਗੁਮਾਨ। ਮਿਥਿਆ ਆਪ ਸਾ ਉਪਰਾ ਕਰਤ ਗੁਮਾਨ। ਐਤਰ ਭਗਤ ਸਾਧ ਕੀ ਚਰਨ, ਨਾਨਕ ਜਪ ਜੀਵੈ ਹਰ ਕੇ ਚਰਨ। ਮਿਥਿਆ ਸਰਵਣ ਪਰ ਨਿੰਦਾ ਸੁਣੇ, ਮਿਥਿਆ ਹਸਤ ਪਰ ਦਰਬ ਕਉ ਸੈ। ਮਿਥਿਆ ਵੇਖਣ ਕੀ ਫੇਰ ਪਾਂਦਾ, ਮਿਥਿਆ ਰਸਨ ਭੋਜਨ ਸਵਾਦ। ਮਿਥਿਆ ਚਰਨ ਕੋ ਬਕਾਰ ਸਤਾਵੈ, ਮਿਥਿਆ ਮਨ ਪਰ ਲੋਭ ਲਵਾਵੇ। ਮਿਥਿਆ ਤਾਨੀ ਪਰ ਉਪਕਾਰਾ, ਮਿਥਿਆ ਬਾਤ ਲੇਤ ਪੁਕਾਰਾ। ਬਿਨ ਦੂਜੇ ਮਿਥਿਆ ਸਭ ਭਏ, ਕਹੋ ਵੇ ਨਾਨਕ ਹਰ ਨਾਮ ਲੈ। ਬਿਰਤੀ ਸਾਖਤ ਕੀ ਆਰਜਾ, ਸਾਚ ਬਿਨਾ ਕੋ ਹੋਵਤ ਸੂਚਾ। ਬਿਰਥਾ ਨਾਮ ਬਿਨਾ ਤਨ ਅੰਧਾ, ਮੁਖ ਆਵਤ ਤਾਂ ਕਉ ਗੰਧ। ਬਿਨ ਸਿਮਰਨ ਬਿਨ ਰੈਣ ਬਿਰਥਾ ਬਿਹਾਵੇ, ਮੇਘ ਬਿਨਾ ਜੋ ਖੇਤੀ ਜਾਏ। ਗੁਰਮੁਖ ਭਜਨ ਬਿਰਥੇ ਸਭ ਕਾਮ, ਜੋ ਕਿਰਪਨ ਰਸ ਦਾਮ। ਧੰਨ ਧੰਨ ਜੇ ਘਟ ਬਸੇ ਹਰ ਨਾਉ, ਨਾਨਕ ਤਾ ਕੇ ਬਲ ਬਲ ਜਾਉ। ਰਹਿਤ ਅਵਰ ਸਿਫਤ ਅਵਰ ਕਮਾਵਤਾ, ਮਨ ਪ੍ਰੀਤ ਮੁਖੋ ਗੁਣ ਵਾਵਤਾ। ਜਨ ਹਰ।